ਸਿੱਖੀ ਤੇ ਸਿੱਖਾਂ ਦਾ ਭਵਿੱਖ ਕੀ ਹੈਗਾ?
ਸਿੱਖੀ ਤਾਂ ਜੀ ਨੀਅਰ ਐਕਸਟਿੰਕਟ ਹੈ ਇਸ ਵੇਲੇ, ਤਕਰੀਬਨ ਮਰ ਚੁੱਕੀ ਹੈ। ਤੇ ਸਿੱਖ ਅ, ਜਿਹੜੀ ਅ, ਬਹੁ ਗਿਣਤੀ ਆ, ਉਹ ਉਹ ਭੇਖੀਆਂ ਦੀ ਹੈ। ਭੇਖੀ ਸਿੱਖ ਜ਼ਿਆਦਾ ਨੇ। ਅਸਲ ਸਿੱਖ ਤਾਂ ਜਿੱਥੇ ਹੈਗੇ ਨੇ, ਉਹ ਵਿਚਾਰੇ ਚੁੱਪਚਾਪ ਬੈਠੇ ਨੇ, ਅਫਸੋਸ 'ਚ ਬੈਠੇ ਨੇ, ਹੈਰਾਨੀ 'ਚ ਬੈਠੇ ਨੇ। ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਕਨਸਟੀਟਿਊਸ਼ਨ ਹੈ, ਉਹ ਹਿੰਦੁਸਤਾਨ 'ਚ ਮੈਜੋਰਿਟੀ ਹੈ ਤੇ ਸਿੱਖਾਂ ਨੂੰ ਹਲੇ ਇਹੀ ਨਹੀਂ ਪਤਾ ਲੱਗਾ। ਇਹਨਾਂ ਨੇ ਤਾਂ ਦੇਖੀ ਨਹੀਂ ਕਿ ਗੁਰੂ ਨਾਨਕ ਦੇਵ ਮਹਾਰਾਜ ਦੇ ਹੱਲੇ ਵੀ ਖੜਾਵਾਂ ਦੀ ਆਹਟਾਂ ਨੇ ਵਤਨ ਦੇ ਵਿੱਚ ਫੈਲੀਆਂ ਹੋਈਆਂ। ਉੱਥੇ ਦੇ ਜਿਹੜੇ ਮਹੰਤ ਨੇ, ਉਹਨਾਂ ਦੇ ਜਿਹੜੇ ਵੰਸ਼ਜ ਨੇ, ਉਹਨਾਂ ਨੂੰ ਕਦੇ ਅੱਜ ਤਾਈਂ ਜਾ ਕੇ ਗਲਵੱਕੜੀ ਨਹੀਂ ਪਾਈ। ਅੱਜ ਤੋਂ ਸੌ ਸੌ ਡੇਢ ਡੇਢ ਸੌ ਸਾਲ ਪਹਿਲਾਂ ਤੱਕ, ਅੰਗਰੇਜ਼ਾਂ ਦੇ ਔਰ ਸੰਤਾਲੀ ਤੋਂ ਪਹਿਲਾਂ ਤੱਕ ਉੱਥੇ ਗੁਰਮੁਖੀ ਉੱਥੇ ਪੜ੍ਹਾਈ ਜਾਂਦੀ ਸੀ। ਬਿਹਾਰ ਚਲ ਜਾਓ, ਯੂਪੀ ਚਲ ਜਾਓ, ਬੰਗਾਲ ਚਲ ਜਾਓ, ਤਿੰਨ ਤਿੰਨ ਸੌ ਸਾਢੇ ਤਿੰਨ ਸੌ ਸਾਲ ਪੁਰਾਣੀ ਗੁਰਮੁਖੀ ਚ ਬਾਲਮੀਕ ਰਮਾਇਣ ਆ ਉੱਥੇ ਮਿਲਦੀ ਤੁਹਾਨੂੰ। ਗੁਰੂ ਨਾਨਕ ਦੀ ਜਿਹੜੀ ਸਿਆਸਤ ਹੈ, ਉਹਨੂੰ ਤਾਂ ਸਮਝੇ ਨਹੀਂ ਕਿ ਦੇਵ ਭਾਸ਼ਾ ਕਹਿ ਕੇ ਜਿਹੜਾ ਸ਼ੂਦਰ ਹੈ, ਉਹ ਤਾਂ ਸਾਖਰ ਤਾਂ ਨਹੀਂ ਲੈ ਸਕਦਾ ਸੀ। ਗੁਰੂ ਨਾਨਕ ਟਰੈਵਲ ਕੀਤੇ, ਉਹਨਾਂ ਨੇ ਸਮੱਸਿਆ ਦੇਖੀ, ਉਹ ਪੈਂਤੀ ਜਿਹੜੀ ਉਸਾਰੀ ਕਰਕੇ ਦੂਜੇ ਪਾਤਸ਼ਾਹ ਦਾ ਮੈਂਡੇਟ ਕਿ ਮੈਂ ਹੁਣ ਚੱਲਿਆ, ਮੇਰਾ ਵੇਲਾ ਦੇਹ ਦਾ ਓਲਾ ਕਰਨ ਲੱਗਿਆ।